ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਾਰਟੀ ਵੇਅਰ ਕਲੈਕਸ਼ਨ। ਬਹੁਤ ਸੋਹਣੇ ਟ੍ਰੈਂਡਿੰਗ ਸੂਟ ਹੋਣਗੇ ਤੇ ਬਹੁਤ ਹੀ ਸੋਹਣੇ ਸੂਟ ਹੈ। ਠੀਕ ਹੈ ਜੀ, ਇਹਨਾਂ ਨੂੰ ਦੇਖਣ ਤੋਂ ਪਹਿਲਾਂ ਦੱਸ ਦਿੰਦੇ ਆ, ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਵਾਂਗੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਠੀਕ ਹੈ, ਤੇ ਚਲੋ ਦੇਖਦੇ ਹਾਂ ਅੱਜ ਦੇ ਟ੍ਰੈਂਡਿੰਗ ਪਿਆਰੇ ਪਿਆਰੇ ਸੂਟ। ਸੂਟ ਪਹਿਲਾ ਹੀ ਵਾਓ ਵਾਲਾ ਹੈ, ਬਹੁਤ ਸੋਹਣਾ ਸੂਟ ਹੈ, ਕਲਰ ਬਹੁਤ ਪਿਆਰਾ, ਪੀਚੀ ਪਿੰਕ ਜਿਹਾ ਕਲਰ ਆ। ਸਾਰੇ ਹੀ ਕਲਰ ਇੰਗਲਿਸ਼ ਕਲਰ ਆਉਣਗੇ ਜਿਹੜੇ ਕਿ ਟ੍ਰੈਂਡ ਕਰ ਰਹੇ ਨੇ, ਔਰ ਫੈਬਰਿਕ ਵੀ ਟ੍ਰੈਂਡਿੰਗ ਆ ਗਿਆ। ਠੀਕ ਹੈ, ਟਿਸ਼ੂ ਸਿਲਕ, ਠੀਕ ਹੈ, ਔਰਗੈਂਜ਼ਾ ਟਿਸ਼ੂ ਸਿਲਕ ਦਾ ਸੂਟ ਆਏਗਾ, ਫੁੱਲ ਹੈਂਡ ਵਰਕ ਦਾ। ਇਹਦੇ ਤੁਸੀਂ ਦੇਖ ਸਕਦੇ ਜੇ ਸਾਰੀਆਂ ਲਸਰਾਂ ਬਣੀਆਂ ਹੋਈਆਂ, ਐਮਬ੍ਰੋਇਡਰੀ ਵਰਕ ਸਾਰੇ ਆਊਗਾ, ਘੇਰੇ ਤੇ ਬਹੁਤ ਹੀ ਹੈਵੀ ਜਿਹਾ ਵਰਕ ਆਊਗਾ। ਠੀਕ ਹੈ, ਬਹੁਤ ਸੋਹਣਾ ਹੈਵੀ ਵਰਕ ਹੈ। ਲਓ ਜੀ, ਠੀਕ ਹੈ, ਔਰ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਸਾਰਿਆਂ ਦੀ ਲੈਂਥ ਬਣ ਜਾਏਗੀ ਖੁੱਲੀ ਡੁੱਲੀ। ਘੇਰੇ ਦਾ ਕੋਈ ਇਸ਼ੂ ਨਹੀਂ ਹੈ, ਘੇਰਾ ਕਾਫੀ ਖੁੱਲਾ ਡੁੱਲਾ ਹੈ। ਇਹ ਲਓ ਜੀ, ਹਾਂ, ਘੇਰਾ ਵੀ 24-25 ਇੰਚ ਘੇਰਾ ਆਊਗਾ, ਨਾਲ ਤੁਹਾਨੂੰ ਬਾਜੂ ਤੇ ਵੀ ਵਰਕ ਮਿਲੂਗਾ ਤੇ ਬਾਟਮ ਆਏਗੀ ਸਿਲਕ ਦੀ ਨਾਲ। ਤੇ ਜਿਹੜੀ ਆਏਗਾ ਦੁਪੱਟਾ, ਦੁਪੱਟਾ ਤੁਹਾਨੂੰ ਇਸੇ ਹੀ ਫੈਬਰਿਕ ਦਾ ਮਿਲੂਗਾ। ਠੀਕ ਹੈ, ਇਹ ਲਓ ਜੀ, ਔਰਗੈਂਜ਼ਾ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੂਗਾ। ਲਓ ਜੀ, ਪਾਰਟੀਵੀਅਰ ਸੂਟ ਨੇ, ਕਲਰ ਬਹੁਤ ਪਿਆਰਾ ਹੈ, ਦੁਪੱਟਾ ਬਹੁਤ ਸੋਹਣਾ ਹੈ, ਸੂਟ ਬਹੁਤ ਸੋਹਣਾ ਹੈ, ਸਾਰਾ ਫੁੱਲੀ ਹੈਂਡ ਵਰਕ ਦਾ ਸੂਟ ਆਏਗਾ। ਇਹ ਲਓ ਜੀ, ਠੀਕ ਹੈ, ਪਰਲ ਵਰਕ ਆਏਗਾ, ਮਿਰਰ ਵਰਕ ਆਏਗਾ। ਓਕੇ, ਲਓ ਜੀ, ਠੀਕ ਹੈ। ਔਰ ਹੁਣ ਕਰਦੇ ਹਾਂ ਆਪਾਂ ਇਹਦੇ ਪ੍ਰਾਈਸ ਦੀ ਗੱਲ। ਪ੍ਰਾਈਸ ਲੱਗੇਗਾ ਜੀ ਇਹਦਾ ਸੂਟ ਦਾ 2850 ਰੁਪਏ। ਠੀਕ ਹੈ, 2850 ਰੁਪਏ ਚ ਪਾਰਟੀਵੀਅਰ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ। ਠੀਕ ਹੈ, ਫਰਸਟ ਕਲਰ ਆ ਗਿਆ ਇਹ ਵਾਲਾ। ਹੁਣ ਮੈਂ ਤੁਹਾਨੂੰ ਨੈਕਸਟ ਇਹਦੇ ਕਲਰ ਦਿਖਾ ਦਿੰਦੀ ਹਾਂ। ਹਲੋ, ਲਓ ਜੀ, ਕਲਰ ਵੀ ਇੰਨੇ ਕੁ ਲਾਜਵਾਬ, ਇੰਨੇ ਸੋਹਣਾ ਕਲਰ ਚਾਰਟ ਆਇਆ ਨਾ, ਬਹੁਤ ਹੀ ਪਿਆਰਾ ਕਲਰ ਚਾਰਟ ਆਇਆ। ਲਓ ਜੀ, ਸਕਾਈ ਬਲੂ ਕਲਰ ਤੇ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੀ ਆ ਕਿਸ ਤਰ੍ਹਾਂ ਦਾ ਕੰਮ ਹੋਇਆ, ਚੈੱਕ ਕਰੋ। ਬਹੁਤ ਸੋਹਣਾ ਕਲਰ ਆਊਗਾ ਤੇ ਨਾਲ ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ। ਠੀਕ ਹੈ, ਸਿਲਕ ਦੀ ਬਾਟਮ ਆਏਗੀ, ਫੁੱਲ ਸੂਟ ਨੂੰ ਮਤਲਬ ਲਾਈਨਿੰਗ ਲੱਗੇਗੀ, ਸ਼ਰਟ ਨੂੰ ਟਾਪਟਾ ਲਾਈਨਿੰਗ ਲੱਗੇਗੀ, ਬਾਟਮ ਨੂੰ ਤੁਸੀਂ ਜਿਹੜੀ ਮਰਜ਼ੀ ਲਗਵਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਇਹ ਲਓ ਜੀ, ਠੀਕ ਹੈ, 2850 ਪ੍ਰਾਈਸ ਰਹੇਗਾ। ਇਹ ਉਹੀ ਚੀਜ਼ਾਂ ਨੇ ਜਿਹੜੀ ਤੁਹਾਨੂੰ 3000, 3500 ਦੀਆਂ ਮਿਲਣਗੀਆਂ। ਸਾਡੇ ਕੋਲ ਖਰੀਦੋਗੇ, ਤੁਹਾਨੂੰ ਸਿਰਫ ਤੇ ਸਿਰਫ 2850 ਰੁਪਏ ਦਾ ਸੂਟ ਮਿਲੇਗਾ। ਲਓ ਜੀ, ਅਗਲਾ ਕਲਰ ਵੀ ਬਹੁਤ ਹੀ ਪਿਆਰਾ ਜਿਹਾ।
ਬਹੁਤ ਹੀ ਸੋਹਣਾ ਕਲਰ, ਇੰਨਾ ਸੋਹਣਾ ਕਲਰ ਆ ਦੇਖੋ। ਔਰ ਸਾਰੇ ਹੀ ਕਲਰ ਮਤਲਬ ਜੋ ਟ੍ਰੈਂਡ 'ਚ ਚੱਲ ਰਹੇ ਨੇ ਇੰਗਲਿਸ਼ ਕਲਰ, ਉਹੀ ਕਲਰ ਆਉਣਗੇ। ਹੈਲੋ ਜੀ, ਲਾਈਟ ਗ੍ਰੀਨ ਕਲਰ ਆਏਗਾ, ਸਿਲਕ ਦੀ ਬਾਟਮ ਤੇ ਹੈਲੋ ਜੀ, ਸੇਮ ਫੈਬਰਿਕ ਦਾ ਦੁਪੱਟਾ ਆਏਗਾ। 2850 ਪ੍ਰਾਈਸ ਰਹੇਗਾ। ਨੈਕਸਟ ਕਲਰ ਆ ਗਿਆ ਜੀ ਬੇਬੀ ਪਿੰਕ, ਬੇਬੀ ਪਿੰਕ ਜਿਹਾ ਕਲਰ ਆ ਗਿਆ। ਹੈਲੋ, ਠੀਕ ਹੈ, ਸੇਮ ਪੈਟਰਨ ਹੋਏਗਾ ਸੂਟ ਦਾ, ਸੇਮ ਫੈਬਰਿਕ ਬਾਟਮ ਦਾ ਆਏਗਾ, ਸੇਮ ਫੈਬਰਿਕ ਦੁਪੱਟੇ ਦਾ ਆਏਗਾ। ਠੀਕ ਹੈ ਜੀ, ਇਹ ਸੂਟ ਦਾ ਰੇਟ ਰਹੇਗਾ ਜੀ 2850 ਰੁਪਏ। ਠੀਕ ਹੈ, ਆਲ ਇੰਡੀਆ ਸ਼ਿਪਿੰਗ ਕਰਦੇ ਹਾਂ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਸਟਿਚਿੰਗ ਦੀ ਸੁਵਿਧਾ ਵੀ ਹੈ ਆਪਣੇ ਕੋਲ, ਅਗਰ ਤੁਸੀਂ ਚਾਹੋ ਤੇ ਸਟਿਚ ਵੀ ਕਰਵਾ ਸਕਦੇ ਹੋ। ਠੀਕ ਹੈ, ਲਓ ਜੀ, ਨੈਕਸਟ ਸੂਟ ਆ ਗਿਆ ਆਪਣੇ ਕੋਲ ਮਸਲੀਨ ਦੇ ਉੱਪਰ ਔਰ ਰੇਟ ਵੀ ਬਹੁਤ ਸੋਹਣਾ ਤੇ ਸੂਟ ਵੀ ਬਹੁਤ ਹੀ ਸੋਹਣਾ। ਮਤਲਬ ਮਸਲੀਨ ਆ ਗਈ, ਮਸਲੀਨ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਬਹੁਤ ਸੋਹਣਾ, ਸਿਲਕ ਨੂੰ ਮਾਤ ਪਾਉਂਦੀ ਮਸਲੀਨ ਆ। ਦੇਖੋ ਕਿੰਨਾ ਸੋਹਣਾ ਹੈਵੀ ਜਿਹਾ ਵਰਕ ਮਿਲੇਗਾ ਤੁਹਾਨੂੰ। ਠੀਕ ਹੈ, ਨਾਲ ਤੁਹਾਨੂੰ ਬਾਜੂ ਦਾ ਵਰਕ ਮਿਲੇਗਾ। ਆਹ ਲਓ ਜੀ, ਠੀਕ ਹੈ, ਚਾਹੇ ਤੁਸੀਂ ਪੌਂਚੇ ਤੇ ਲੈ ਆਓ, ਚਾਹੇ ਬਾਜੂ ਤੇ ਲੈ ਆਓ। ਨਾਲ ਦੇਖਦੇ ਹਾਂ ਦੁਪੱਟਾ। ਕਈ ਵਾਰੀ ਮੈਂ ਵੀ ਸੂਟ ਤੁਹਾਡੇ ਨਾਲ ਹੀ ਦੇਖਦੀ ਹਾਂ। ਠੀਕ ਹੈ, ਹੈਲੋ, ਨਾਲ ਆ ਗਿਆ ਦੁਪੱਟਾ। ਦੁਪੱਟਾ ਆਊਗਾ ਪਿਓਰ ਦਾ, ਠੀਕ ਹੈ, ਤੇ ਪਿਓਰ ਦੇ ਦੁਪੱਟੇ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ। ਠੀਕ ਹੈ, ਗੋਲਡਨ ਵਰਕ ਆਊਗਾ। ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵਰਕ ਆਏਗਾ, ਸੂਟ ਦੇ ਉੱਪਰ ਬਹੁਤ ਸੋਹਣਾ ਵਰਕ ਹੋਏਗਾ ਔਰ ਰੇਟ ਹੋਏਗਾ ਜੀ ਸਿਰਫ ਤੇ ਸਿਰਫ 1250 ਰੁਪਏ, ਸਿਰਫ ਤੇ ਸਿਰਫ 1250 ਰੁਪਏ। ਓਕੇ ਜੀ, ਵੱਧ ਰੇਟ ਵਾਲੇ ਵੀ ਦਿਖਾਉਂਦੇ ਆ, ਘੱਟ ਰੇਟ ਵਾਲੇ ਵੀ ਦਿਖਾਉਂਦੇ ਆ। ਹਰੇਕ ਕਿਸੇ ਦੀ ਆਪੋ ਆਪਣੀ ਜੇਬ ਹੁੰਦੀ, ਆਪੋ ਆਪਣਾ ਬਜਟ ਹੁੰਦਾ। ਠੀਕ ਹੈ, ਤੇ ਕੋਸ਼ਿਸ਼ ਇਹੀ ਆ ਕਿ ਤੁਹਾਨੂੰ ਇੱਕੇ ਵੀਡੀਓ ਦੇ ਵਿੱਚ ਦਿਖਾ ਦਈਏ ਕੁਛ ਇਹੋ ਜਿਹੀਆਂ ਆਈਟਮਾਂ ਜਿਨ੍ਹਾਂ ਨੂੰ ਉਹ ਲੈਣਾ ਹੋਵੇ। ਸਾਡੇ ਕੋਲ ਇਸ ਤਰ੍ਹਾਂ ਦੀਆਂ ਹੋਰ ਵੀ ਆਈਟਮਾਂ ਹੈਗੀਆਂ, ਤੁਸੀਂ ਚਾਹੋ ਤੇ ਹੋਰ ਵੀ ਤੁਹਾਨੂੰ ਮਤਲਬ ਦਿਖਾ ਸਕਦੇ ਹਾਂ ਜਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਓਕੇ, ਲਓ ਜੀ, ਅਗਲਾ ਕਲਰ ਆ ਗਿਆ ਮਸਲੀਨ ਦੇ ਉੱਪਰ, ਫੁੱਲ ਸੂਟ ਨੂੰ ਲਾਈਨਿੰਗ ਲੱਗੇਗੀ। ਹਲੋ, ਓਨੀਅਨ ਕਲਰ ਆ ਗਿਆ, ਸੇਮ ਪੈਟਰਨ ਦਾ ਸੂਟ ਆ, ਸੇਮ ਹੀ। ਠੀਕ ਹੈ, ਮੈਂ ਤੁਹਾਨੂੰ ਲੁੱਕ ਵਾਈਜ਼ ਦਿਖਾ ਦਾਂ, ਉਹਦੇ ਤੇ ਨਾ ਯੈਲੋ ਦੇ ਨਾਲ ਗੋਲਡਨ ਥੋੜਾ ਉੱਭਰ ਕੇ ਨਹੀਂ ਆ ਰਿਹਾ ਤੇ ਮੈਂ ਕਿਹਾ ਇਹਦੇ ਉੱਪਰ ਤੁਹਾਨੂੰ ਦਿਖਾ ਦਿੰਨੀ ਆ। ਓਕੇ, ਤੇ ਸੇਮ ਹੀ ਦੁਪੱਟਾ ਆਏਗਾ, 1250, ਓਨਲੀ 1250 ਪ੍ਰਾਈਸ ਆਏਗਾ ਸੂਟ ਦਾ। ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ ਨੇਵੀ ਬਲੂ, ਬਲੈਕਿਸ਼ ਬਲੂ। ਠੀਕ ਹੈ, ਨਾ ਇਹ ਬਲੈਕ ਆ ਤੇ ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਕਿੰਨਾ ਪਿਆਰਾ ਜਿਹਾ ਕਲਰ, ਬਲੈਕ ਨਹੀਂ ਹੈ ਪਰ ਬਹੁਤ ਹੀ ਸੋਹਣਾ ਡਾਰਕ ਬਲੂ, ਜਿਸ ਤਰ੍ਹਾਂ ਪੈਨ ਦੀ ਸਿਆਹੀ ਹੁੰਦੀ ਡਾਰਕ ਕਲਰ, ਇਵੇਂ ਦਾ ਕਲਰ, ਬਲੂਇਸ਼ ਜਿਹਾ। ਓਕੇ, ਹੈਲੋ, ਨਾਲ ਦੁਪੱਟਾ ਆ ਗਿਆ, 1250 ਪ੍ਰਾਈਸ ਆ ਗਿਆ।
ਨੈਕਸਟ ਆ ਗਿਆ ਇਹਦੇ ਵਿੱਚ, ਲਓ ਜੀ, ਇਹ ਵਾਲਾ ਕਲਰ। ਕਲਰ ਖੂਬਸੂਰਤ ਹੈ, ਬਹੁਤ ਪਿਆਰਾ। ਸਾਰੇ ਕਲਰ ਅਲੱਗ-ਅਲੱਗ, ਡਿਫਰੈਂਟ ਡਿਫਰੈਂਟ ਕਲਰ ਹੈ। ਹਲੋ ਜੀ, ਠੀਕ ਹੈ, 1250 ਪ੍ਰਾਈਸ ਹੋਊਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਲਓ ਜੀ, ਇਹ ਜਿਮੀ ਚੂ ਦੇ ਉੱਪਰ ਆ ਗਿਆ। ਹੈਲੋ, ਠੀਕ ਹੈ, ਹੈਲੋ, ਓਕੇ ਜੀ। ਬਹੁਤ ਸੋਹਣਾ ਪੈਨਲ ਸਾਈਡ ਵਰਕ ਹੋਇਆ ਹੈ, ਠੀਕ ਹੈ, ਤੇ ਵਿੱਚ ਵਿੱਚ ਤੁਹਾਨੂੰ ਹੈਂਡ ਵਰਕ, ਪਰਲ ਵਰਕ ਵੀ ਮਿਲੂਗਾ। ਬਹੁਤ ਹੀ ਸੋਹਣਾ ਜਿਹਾ ਘੇਰੇ ਤੇ ਕੰਮ ਮਿਲੂਗਾ, ਨਾਲ ਮਿਲੂਗਾ ਤੁਹਾਨੂੰ ਪੈਨਲ ਸਾਈਡ ਤੇ ਕੱਪੜਾ ਬਹੁਤ ਗਲਾਸ ਸ਼ਾਈਨ ਵਾਲਾ ਹੈ। ਇਹਦੇ ਨਾਲ ਤੁਹਾਨੂੰ ਮਿਲੂਗੀ ਬਾਟਮ ਸਿਲਕ ਦੀ। ਹਲੋ ਜੀ, ਠੀਕ ਹੈ, ਸਿਲਕ ਦੀ ਬਾਟਮ ਦੇ ਪੌਂਚਿਆਂ ਦੇ ਉੱਪਰ ਵਰਕ ਆਊਗਾ, ਤੁਸੀਂ ਜੇ ਚੈੱਕ ਕਰ ਸਕਦੇ, ਇਸ ਤਰ੍ਹਾਂ ਬਾਟਮ ਆਊਗੀ ਨਾਲ, ਠੀਕ ਹੈ। ਇਹ ਕੱਪੜਾ ਡਿਫਰੈਂਟ ਹੈ, ਇਹ ਕੱਪੜਾ ਡਿਫਰੈਂਟ ਹੈ, ਇਸ ਕਰਕੇ ਥੋੜਾ ਕਲਰ ਦਾ ਡਿਫਰੈਂਸ ਆਉਂਦਾ। ਬਾਕੀ ਜਦੋਂ ਤੁਸੀਂ ਪਾਓਗੇ ਫਿਰ ਨਹੀਂ ਲੱਗੇਗਾ। ਹੈਲੋ, ਇਹ ਆ ਗਿਆ ਦੁਪੱਟਾ ਨਾਲ, ਠੀਕ ਹੈ, ਦੁਪੱਟਾ ਸੇਮ ਫੈਬਰਿਕ ਦਾ ਆਏਗਾ, ਗਲਾਸ ਦਾ। ਹਲੋ ਜੀ, ਓਕੇ ਓਕੇ, 2150 ਕਿ 2250? 2250 ਸ਼ਾਇਦ ਇਹਦਾ ਪ੍ਰਾਈਸ ਸੀਗਾ। ਹਾਂਜੀ, 2250 ਇਹ ਸੂਟ ਦਾ ਪ੍ਰਾਈਸ ਰਹੇਗਾ। ਓਕੇ ਜੀ, ਸ਼ਿਪਿੰਗ ਵਿੱਚ ਐਡ ਆ। ਨੈਕਸਟ ਕਲਰ ਆ ਗਿਆ ਇਹਦਾ, ਹੈਲੋ, ਮੈਰੂਨ ਕਲਰ। ਇਹ ਤੇ ਬਹੁਤ ਖਿੱਲਰਦੇ ਆ, ਮੈਨੂੰ ਖਿਲਾਰਨਾ ਨਹੀਂ ਪੈਂਦਾ, ਆਪੇ ਖਿੱਲਰ ਜਾਂਦਾ। ਓਕੇ ਜੀ, ਲਓ, ਠੀਕ ਹੈ, ਇਹ ਕਲਰ ਆ ਗਿਆ maroon colour. Okay, maroon colour ਆ ਗਿਆ। ਇਹਦੇ ਉੱਪਰ ਵੀ ਤੁਹਾਨੂੰ ਪਰਲ ਵਰਕ ਮਿਲੇਗਾ ਇਸ ਤਰ੍ਹਾਂ, ਤੇ ਨਾਲ ਆਊਗੀ ਬਾਟਮ, ਸਿਲਕ ਦੀ ਬਾਟਮ, ਬਾਟਮ ਤੇ ਵੀ ਵਰਕ ਮਿਲੂਗਾ ਤੇ ਦੁਪੱਟਾ ਬਹੁਤ ਸੋਹਣਾ, ਦੁਪੱਟੇ ਤੇ ਲੈਸ ਵੀ ਬਹੁਤ ਸੋਹਣੀ ਮਿਲੂਗੀ ਤੁਹਾਨੂੰ। ਫੁੱਲ ਫਿਨਿਸ਼ਿੰਗ ਹੋਈ ਆ ਸੂਟ ਦੀ, ਠੀਕ ਹੈ। 2250 ਇਹ ਸੂਟ ਦਾ ਪ੍ਰਾਈਸ ਰਹੇਗਾ। ਤੇ ਸਾਡੇ ਬਹੁਤ ਹੀ ਸੋਹਣੇ ਜਿਹੇ ਸੂਟ ਸੀਗੇ। ਕਲੈਕਸ਼ਨ ਹੋਰ ਵੀ ਹੁੰਦੀ ਹੈ, ਪਰ ਕੋਸ਼ਿਸ਼ ਇਹੀ ਕਰੀਦੀ ਇੱਕ ਵੀਡੀਓ ਦੇ ਵਿੱਚ ਦਿਖਾ ਸਕੀਏ। 1, 2, 8-10 ਮਿੰਟ ਦੀ ਵੀਡੀਓ ਹੀ ਬਣਾਈਏ। ਜਦੋਂ ਆਪਣੀ 8 ਮਿੰਟ ਦੀ ਵੀਡੀਓ ਹੋ ਜਾਂਦੀ, ਫਿਰ ਆਪਾਂ ਕੋਸ਼ਿਸ਼ ਇਹ ਹੁੰਦੀ ਕੋਈ ਗੱਲ ਨਹੀਂ, ਨੈਕਸਟ ਵੀਡੀਓ 'ਚ ਪਾ ਦਾਂਗੇ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ ਅੱਜ ਦੀ ਕਲੈਕਸ਼ਨ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। Thank you, ਧੰਨਵਾਦ।